ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵੇਖੋ ਬਾਹਰ ਦਾ ਮੌਸਮ, ਬਹੁਤ ਜ਼ਿਆਦਾ ਧੁੱਪ ਲੱਗੀ ਆ। 2-3 ਦਿਨ ਹੋ ਗਏ ਹੁਣ ਬਹੁਤ ਜ਼ਿਆਦਾ ਗਰਮੀ ਆ ਤੇ ਪਰ ਵਧੀਆ ਵੀ ਆ ਹਨਾ, ਕੱਪੜੇ ਕੁੱਪੜੇ ਨਹੀਂ ਸੁੱਕਦੇ ਸੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਇੱਕ ਮਹੀਨੇ ਤੋਂ ਵੀ ਉੱਪਰ ਹੋ ਗਿਆ ਸੀ। ਸ਼ੁਕਰ ਆ ਵੈਸੇ ਧੁੱਪ ਲੱਗੀ ਆ ਪਰਮਾਤਮਾ ਦਾ। ਚਲੋ ਇਦਾਂ ਹੀ ਗਰਮੀ ਗੁਰਮੀ ਤਾਂ ਲੰਘ ਜਾਣੀ ਆ। ਤੇ ਆਪਾਂ ਅੱਜ ਬਣਾਉਣੇ ਆ ਮਿਕਸ ਸਬਜ਼ੀ। ਸਬਜ਼ੀ ਦੇ ਵਿੱਚ ਆਪਾਂ ਲਏ ਆ ਇਹ ਨਾ ਜਿਵੇਂ ਆਪਣੇ ਇੰਡੀਆ ਟਿੰਡੋ ਹੁੰਦੀਆਂ ਤੇ ਉਵੇਂ ਆ ਇਹ ਵਿੱਚੋਂ ਨਿਕਲਦੇ, ਇਹਨਾਂ ਨੂੰ ਚੀਕਵਾ ਬੋਲਦੇ ਆ ਤੇ ਬਹੁਤ ਕੱਚੀਆਂ ਕੱਚੀਆਂ ਹੁੰਦੀਆਂ। ਦੋ ਆਪਾਂ ਸ਼ਿਮਲਾ ਮਿਰਚਾਂ ਲੈ ਲਈਆਂ, ਥੋੜ੍ਹੀ ਜਿਹੀ ਅੱਧੀ ਆਪਾਂ ਕੱਟ ਲਈ ਸੀ, ਚਾਹੀਦੀ ਸੀ। ਦੋ ਗਾਜਰਾਂ ਲੈ ਲਈਆਂ, ਪਿਆਜ਼ ਤੇ ਭਿੰਡੀਆਂ। ਇੱਕ ਪੈਕਟ ਆਪਾਂ ਪਾਵਾਂਗੇ ਵਿੱਚ ਪਨੀਰ ਦਾ। ਤੇ ਵਿਰਾਜ ਆਪਣਾ ਹਲੇ ਸੁੱਤਾ ਪਿਆ, ਉਹ ਉੱਠੂਗਾ ਤੇ ਫਿਰ ਉਹਦੇ ਆਪਾਂ ਮਾਲਿਸ਼ ਕਰਾਂਗੇ। ਮਾਲਿਸ਼ ਕਰਦੇ ਹਾਂ ਆਪਾਂ ਵਿਰਾਜ ਦੇ ਦੇਸੀ ਘਿਓ ਦੀ ਤੇ ਮਾਲਿਸ਼ ਕਰਕੇ ਆਪਾਂ ਥੋੜਾ ਟਾਈਮ ਲਈ ਉਹਨੂੰ ਛੱਡ ਦਿੰਦੇ ਹਾਂ ਉੱਦਾਂ ਹੀ, ਫਿਰ ਉਹ ਖੇਡਦਾ ਰਹਿੰਦਾ ਤੇ ਫਿਰ ਉਹ ਤੋਂ ਬਾਅਦ ਉਹਨੂੰ ਆਪਾਂ ਨਵਾਉਂਦੇ ਹਾਂ। ਹੁਣ ਇਹਨਾਂ ਆਪਾਂ ਸਾਰੀਆਂ ਸਬਜ਼ੀਆਂ ਨੂੰ ਧੋ ਕੇ ਰੱਖ ਲਾਂਗੇ ਤੇ ਹਰ ਰੋਜ਼ ਨਵਾਉਂਦੇ ਆ ਵਿਰਾਜ ਨੂੰ, ਕਿਉਂਕਿ ਗਰਮੀ ਹੋ ਗਈ ਆ ਤੇ ਫਿਰ ਨਾ ਨਵਾਈਏ ਤੇ ਬੱਚਾ ਕਾਹਲਾ ਪੈਂਦਾ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਜਿੰਨੇ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਨੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖਣ। ਤੇ ਚਲੋ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਧੋ ਕੇ ਰੱਖ ਦਈਏ ਤੇ ਫਿਰ ਆਪਾਂ ਮਿਲਦੇ ਹਾਂ। ਆਪਣੀ ਰਸੋਈ ਦੇ ਵਿੱਚ ਵੀ ਬਹੁਤ ਜ਼ਿਆਦਾ ਧੁੱਪ ਆਉਂਦੀ ਆ ਤੇ ਗਰਮੀ ਗਰਮੀ ਇੰਨੀ ਧੁੱਪ ਰਹੂਗੀ ਤੇ ਸਿਆਲਾਂ ਦੇ ਵਿੱਚ ਬਸ ਸੁਬਾਹ ਸੁਬਾਹ ਆ ਕੇ ਤੇ ਖਤਮ। ਗਰਮੀ 'ਚ ਬਹੁਤ ਜ਼ਿਆਦਾ ਰਸੋਈ 'ਚ ਧੁੱਪ ਰਹਿੰਦੀ ਆ। ਆਪਾਂ ਜਿਹੜਾ ਟਮਾਟਰਾਂ ਦਾ ਬੂਟਾ ਸੀ ਉਹ ਪੱਟਤਾ ਕਿ ਬਹੁਤ ਜ਼ਿਆਦਾ ਭਾਰਾ ਹੋ ਗਿਆ ਸੀ, ਫਿਰ ਵਿਰਾਜ ਦਾ ਕਰਕੇ ਡਰ ਜਿਹਾ ਲੱਗਦਾ ਸੀਗਾ ਕਿ ਮੱਛਰ ਮੁੱਛਰ ਨਾ ਬਣ ਜੇ ਤੇ ਆਪਾਂ ਪੱਟਤਾ। ਹੁਣ ਆਪਣੇ ਇੱਕ ਆ ਰਹਿ ਗਿਆ ਮਰੂਆ, ਮਰੂਏ ਦਾ ਬੂਟਾ ਲਾਇਆ ਆਪਾਂ। ਪਰਾਂ ਹੈਗਾ ਉਹ ਹੈਗਾ, ਪਰਾਂ ਹੈਗਾ ਕੜੀ ਪੱਤਾ। ਤੇ ਆਪਣੀ ਗਲੋ ਦੀ ਵੇਲ ਵੇਖੋ ਕਿੱਦਾਂ ਲਮਕਦੀ ਆ। ਮੈਂ ਉਹਨਾਂ ਨੂੰ ਆਂਟੀ ਨੂੰ ਕਿਹਾ ਸੀ, ਜਿਹੜੇ ਆਪਣੇ ਆਉਂਦੇ ਹੁੰਦੇ ਸੀ ਜਸਪ੍ਰੀਤ ਦੇ ਮਾਲਿਸ਼ ਕਰਨ, ਤੇ ਆਂਟੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਆਂਟੀ ਲੈ ਜਾਓ, ਬਹੁਤ ਜ਼ਿਆਦਾ ਹੋਈ ਪਈ ਆ। ਤੇ ਬਾਹਰ ਦੇਖੋ ਕਿੰਨੀ ਜ਼ਿਆਦਾ ਧੁੱਪ ਆ, ਬੱਦਲ ਵੀ ਬਹੁਤ ਆ ਪਰ ਧੁੱਪ ਵੀ ਕਾਫੀ ਆ। ਤੇ ਆ ਵੀ ਕਾਫੀ ਥਾਂ ਖਾਲੀ ਹੋ ਗਿਆ। ਹੁਣ ਹਜੇ ਆਪਾਂ ਇੱਥੇ ਕੁਛ ਨਹੀਂ ਲਾਵਾਂਗੇ ਜਿੰਨਾ ਚਿਰ ਆਪਣਾ ਵਿਰਾਜ ਛੋਟਾ। ਇਦਾਂ ਹੀ ਇਹਨੂੰ ਰੱਖਾਂਗੇ ਥੋੜਾ ਜਿਹਾ ਸਾਫ ਸੁਥਰੀ। ਵੈਸੇ ਵੀ ਸਫਾਈ ਤਾਂ ਚਲੋ ਆਪਾਂ ਇਹਦੀ ਕਰਦੇ ਰਹਿੰਦੇ ਆ, ਪਰ ਹੁਣ ਲਾਵਾਂਗੇ ਨਹੀਂ ਕੁਛ ਵੀ ਇਹਦੇ ਵਿੱਚ ਹਜੇ ਇੰਨਾ ਕੁਛ ਵੀ। ਅੱਜ ਆਪਾਂ ਆਪਣੇ ਟਾਈਗਰ ਵੀ ਧੁੱਪੇ ਰੱਖੇ ਆ, ਟਾਈਗਰਾਂ ਨੂੰ ਵੀ ਧੁੱਪ ਲੱਗ ਜੇ। ਲਓ ਜੀ, ਆਪਾਂ ਨਾ ਧੁੱਪੇ ਧਰਤੀਆਂ ਤੇ ਸੁੱਕ ਜਾਣਗੀਆਂ ਤੇ ਫਿਰ ਆਪਾਂ ਇਹਨਾਂ ਨੂੰ ਕੱਟ ਕੇ ਬਣਾਵਾਂਗੇ। ਤੇ ਆਪਦੀ ਮਰਜ਼ੀ ਹੈ, ਜੋ ਮਰਜ਼ੀ ਵਿੱਚ ਹੋਰ ਪਾ ਲਓ ਹਨਾ। ਮੈਂ ਅਰਬੀ ਭਾਲਦੀ ਸੀ, ਅਰਬੀ ਮਿਲੀ ਨਹੀਂ, ਹੋਰ ਅਰਬੀ ਆਉਂਦੀ ਨਹੀਂ। ਮੈਂ ਕਿਹਾ ਚੱਲ ਥੋੜੀ ਜਿਹੀ ਅਰਬੀ ਪਾ ਲਾਂਗੇ, ਪਰ ਨਹੀਂ ਮਿਲੀ ਅਰਬੀ। ਚਲੋ, ਤੇ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ ਤੇ ਬਸ ਇਦਾਂ ਹੀ ਹਜੇ ਵੀ ਰਾਜ ਦਾ ਕਰਕੇ ਇੰਨਾ ਟਾਈਮ ਨਹੀਂ ਲੱਗਦਾ।
ਆਪਾਂ ਵਿਰਾਜ ਸਿੰਘ ਦੀਆਂ ਬੋਤਲਾਂ ਰੱਖਤੀਆਂ ਬੋਇਲ ਹੋਣ ਵਾਸਤੇ। ਇਹਨੂੰ ਘੱਟੋ ਘੱਟ ਵੀ 5-10 ਮਿੰਟ ਬੋਇਲ ਕਰੀਦਾ ਤੇ ਖੁੱਲ੍ਹੇ ਭਾਂਡੇ ਦੇ ਵਿੱਚ ਇਹਨਾਂ ਨੂੰ ਬੋਇਲ ਕਰੀਦਾ। ਹਾਂਜੀ, ਤੁਹਾਨੂੰ ਆਪਾਂ ਇੱਕ ਚੀਜ਼ ਦਿਖਾਉਂਦੇ ਆ। ਆਹ ਦੇਖੋ ਚਾਦਰ, ਤੇ ਜਿਹੜੀਆਂ ਆਪਣੇ ਪਹਿਲੇ ਜ਼ਮਾਨੇ ਦੇ ਵਿੱਚ ਕੱਢਦੇ ਹੁੰਦੇ ਸੀ, ਹੱਥੀਂ ਬੀਬੀਆਂ ਕੱਢਦੀਆਂ ਹੁੰਦੀਆਂ ਸੀ, ਖੱਦਰ ਕੇਸਮੈਂਟ ਜਾਂ ਦਸੂਤੀ ਚਾਦਰ ਕਹਿ ਦਿੰਦੇ ਇਹਨੂੰ। ਤੇ ਇਹ ਬਹੁਤ ਵਧੀਆ ਦੇਸੀ ਚਾਦਰਾਂ ਨੇ ਤੇ ਕੋਈ ਇਹਨਾਂ ਦੀ ਮਤਲਬ ਅਲਰਜੀ, ਖਾਰਸ਼ ਨਹੀਂ ਹੁੰਦੀ, ਹੈ ਨਾ। ਤੇ ਆਪਾਂ ਇਹ ਵਿਰਾਜ ਦੇ ਥੱਲੇ ਵਿਛਾਉਂਦੇ ਆ। ਤੇ ਦੇਖੋ ਵੀ ਪਤਾ ਨਹੀਂ ਹੁੰਦਾ ਟਾਈਮ ਦਾ, ਹੈ ਨਾ। ਇਹ ਮੇਰੇ ਬੀਬੀ ਦੇ ਹੱਥਾਂ ਦੀਆਂ ਕੱਢੀਆਂ, ਉਹਨਾਂ ਦੇ ਵਿਆਹ ਦੀ ਚਾਦਰ ਆ। ਮੇਰੇ ਬੀਬੀ ਦੇ ਵਿਆਹ ਦੀ ਚਾਦਰ ਉਹਨਾਂ ਦੇ ਆਪਦੇ ਹੱਥਾਂ ਦੀ ਕੱਢੀ ਹੋਈ ਹੈ। ਦੇਖੋ ਚਿੜੀਆਂ ਪਾਈਆਂ ਹੋਈਆਂ ਤੇ ਕਿੰਨਾ ਬਰੀਕੀ ਦਾ ਕੰਮ ਆ, ਕਿੰਨਾ ਬਰੀਕੀ ਦਾ ਕੰਮ ਆ। ਤੇ ਅੱਜ ਕੱਲ੍ਹ ਤੇ ਮੈਨੂੰ ਨਹੀਂ ਲੱਗਦਾ ਕੋਈ ਕੱਢਦਾ ਹੋਊਗਾ। ਤੇ ਇਹ ਆਪਾਂ ਕਾਫੀ ਟਾਈਮ ਤੋਂ ਇੰਡੀਆ ਤੋਂ ਲੈ ਕੇ ਆਏ ਸੀ ਤੇ ਉਹਨਾਂ ਨੇ, ਮੇਰੇ ਬੀਬੀ ਨੇ ਮੈਨੂੰ ਇਹ ਦਾਜ ਦੇ ਵਿੱਚ ਆਪਦੇ ਵਿਆਹ ਦੀ ਇੱਕ ਚਾਦਰ ਦਿੱਤੀ ਸੀ, ਕਿ ਨਿਸ਼ਾਨੀ ਹੁੰਦੀ ਹੈ, ਹੈ ਨਾ। ਤੇ ਇੱਕ ਦਰੀ, ਇੱਕ ਚਾਦਰ, ਤੇ ਇਹ ਉਹਨਾਂ ਨੇ ਆਪਦੇ ਵਿਆਹ ਦੀ ਮੈਨੂੰ ਮੇਰੇ ਵਿਆਹ ਦੇ ਵਿੱਚ ਦਿੱਤੀ ਸੀ। ਤੇ ਆਪਾਂ ਇਹ ਇੱਥੇ ਲੈ ਕੇ ਆਏ ਹੋਏ ਸੀ, ਕਾਫੀ ਟਾਈਮ ਦੀਆਂ ਮੇਰੀਆਂ ਸਾਂਭੀਆਂ ਸੀ। ਤੇ ਹੁਣ ਮੈਨੂੰ ਯਾਦ ਆ ਗਿਆ ਵੀ ਗਰਮੀ ਬਹੁਤ ਜ਼ਿਆਦਾ ਆ ਤੇ ਆਪਾਂ ਵੀ ਵਿਰਾਜ ਦੇ ਥੱਲੇ ਵਿਛਾਇਆ ਕਰਾਂਗੇ। ਤੇ ਇਹ ਉਹ ਚਾਦਰ ਆ ਜਿਹੜੀ ਮੇਰੇ ਮਾਂ ਦੇ ਹੱਥਾਂ ਦੀ। ਵੇਖ ਲਓ ਵੀ ਚੀਜ਼ਾਂ ਦੀ ਮਨਿਆਦ ਆ, ਬੰਦੇ ਦੀ ਕੋਈ ਮਨਿਆਦ ਨਹੀਂ। ਤੇ ਸਾਲ ਹੋ ਜਾਣਾ ਅਗਸਤ ਦੇ ਵਿੱਚ ਉਹਨਾਂ ਨੂੰ ਗਿਆਂ ਨੂੰ, ਤੇ ਉਹਨਾਂ ਦੀਆਂ ਨਿਸ਼ਾਨੀਆਂ ਆਪਣੇ ਕੋਲ ਆ। ਦੇਖੋ ਕਿੰਨਾ ਬਰੀਕੀ ਦਾ ਕੰਮ ਆ, ਚਿੜੀਆਂ ਪਾਈਆਂ ਹੋਈਆਂ। ਤੇ ਇੱਕ ਹੈਗੀ ਆ, ਇੱਕ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਹੈਗੀ ਆ ਮੇਰੇ ਵਿਆਹ ਦੀ, ਇਹ ਮੈਂ ਆਪਦੇ ਹੱਥਾਂ ਨਾਲ ਕੱਢੀ ਹੋਈ ਆ। ਤੇ ਉਦੋਂ ਜਾਣੀ ਕਿ ਬਹੁਤ ਕੱਢਦੇ ਹੁੰਦੇ ਸੀ ਜਦੋਂ ਆਪਣਾ ਵਿਆਹ ਹੋਇਆ 1994 ਦੇ ਵਿੱਚ ਜਦੋਂ ਆਪਣਾ ਵਿਆਹ ਹੋਇਆ। ਤੇ ਇਹ ਚਾਦਰ ਆਪਾਂ ਇੱਦਾਂ ਕੱਢੀ ਸੀ welcome ਪਾ ਕੇ। ਤੇ ਜਸਪ੍ਰੀਤ ਹੱਸਦੀ ਆ, ਕਹਿੰਦੀ ਤੁਸੀਂ ਡੈਡੀ ਵਾਸਤੇ ਕੱਢੀ ਸੀ welcome ਪਾ ਕੇ। ਮੈਂ ਕਿਹਾ ਹੋਰ ਭਾਈ। ਤੇ ਇਹ ਵੀ ਆਪਾਂ ਪੂਰੀ ਦੇ ਵਿੱਚ ਪਾਇਆ ਹੋਇਆ ਇੱਦਾਂ ਸਾਈਡਾਂ ਤੇ। ਤੇ ਅੱਜ ਕੱਲ੍ਹ ਇਹ ਚੀਜ਼ਾਂ ਸਾਰੀਆਂ ਹੀ ਅਲੋਪ ਹੋ ਗਈਆਂ। ਹੋ ਸਕਦਾ ਵੀ ਕਿਤੇ ਕੋਈ 100 ਚੋਂ ਇੱਕ ਜਾਣਾ ਕੱਢਦਾ ਹੋਵੇ, ਪਰ ਨਹੀਂ, ਅੱਜ ਕੱਲ੍ਹ ਤਾਂ ਕੁੜੀਆਂ ਬਿਲਕੁਲ ਵੀ ਨਹੀਂ ਕੱਢਦੀਆਂ। ਦੇਖੋ ਕਿੰਨੇ ਸੋਹਣੇ ਫੁੱਲ ਆ, ਇੱਦਾਂ ਪਾਏ ਹੋਏ ਆ, ਕਿੰਨੇ ਸੋਹਣੇ ਆ।
ਤੇ ਇਹ ਆਪਾਂ ਹੁਣ ਵਿਰਾਜ ਦੇ ਥੱਲੇ ਵਿਛਾਉਂਦੇ ਆ। ਤੇ ਮੈਂ ਕਹਿੰਦੀ ਹੁੰਦੀ ਆ, ਲੱਕੀ ਆ ਵਿਰਾਜ, ਹਨਾ, ਤੇ ਜਿਹਨੂੰ ਪੜਨਾਨੀ ਦੇ ਹੱਥਾਂ ਦੀ ਕੱਢੀ ਹੋਈ ਚਾਦਰ ਥੱਲੇ ਵਿਛਾਉਣ ਦਾ ਮੌਕਾ ਮਿਲਿਆ। ਮਨਪ੍ਰੀਤ ਦੀ ਨਾਨੀ ਤੇ ਵਿਰਾਜ ਦੀ ਪੜਨਾਨੀ। ਇੱਕ ਜਿਹੜੀ ਮੰਮਾ ਦੀ ਨਾਨੀ ਹੁੰਦੀ ਆ, ਉਹ ਵੀ ਪੜਨਾਨੀ ਹੁੰਦੀ ਆ, ਤੇ ਜਿਹੜੀ ਪਾਪੇ ਦੀ ਨਾਨੀ ਹੁੰਦੀ, ਉਹ ਵੀ ਪੜਨਾਨੀ ਹੁੰਦੀ ਆ, ਹਨਾ। ਤੁਸੀਂ ਵੀ ਜ਼ਰੂਰ ਦੱਸਿਓ ਕਿ ਮੈਂ ਸਹੀ ਆ ਇੱਥੇ। ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰਦੇ, ਦਿਖਾਉਂਦੇ ਆ। ਤੇ ਹੁਣ ਆਪਾਂ ਦੋ ਚਾਦਰਾਂ ਨੇ ਤੇ ਆਪਾਂ ਵਿਰਾਜ ਦੇ ਥੱਲੇ ਵਿਛਾਉਂਦੇ ਆ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਜ਼ਰੂਰ ਦੱਸਿਓ ਕਿ ਤੁਹਾਨੂੰ ਪਸੰਦ ਆਈਆਂ। ਲਓ ਜੀ, ਆਪਾਂ ਚੌਰੀ ਕਰਕੇ ਵਿਛਾਤੀ ਵਿਰਾਜ ਦੇ ਥੱਲੇ। ਹੁਣ ਆਪਾਂ ਵਿਰਾਜ ਨੂੰ ਕਰਾਉਨੇ ਆ ਨਾਈਆਂ। ਵਿਰਾਜ ਦੇ ਨਿੱਕੇ ਨਿੱਕੇ ਕੱਪੜੇ ਕਿੰਨੇ ਸੋਹਣੇ ਲੱਗਦੇ ਆ। ਹਾਂਜੀ, ਸਬਜ਼ੀਆਂ ਆਪਾਂ ਕੱਟ ਲਈਆਂ, ਗਾਜਰ, ਭਿੰਡੀ, ਸ਼ਿਮਲਾ ਮਿਰਚ ਤੇ ਚੀਕਵਾ ਜਿਹੜਾ ਟਿੰਡੋ ਵਰਗੇ ਆ। ਆਪਾਂ ਲਈਆਂ ਹਰੀਆਂ ਮਿਰਚਾਂ ਲੰਬੀਆਂ, ਤੇ ਇਹ ਇੰਨੀਆਂ ਜ਼ਿਆਦਾ ਕੌੜੀਆਂ ਵੀ ਨਹੀਂ ਹੁੰਦੀਆਂ, ਪਰ ਬਹੁਤ ਜ਼ਿਆਦਾ ਸੋਹਣੀਆਂ। ਤੇ ਇੱਕ ਪਿਆਜ਼ ਤੇ ਟਮਾਟਰ ਤੇ ਪਿਆਜ਼ ਹੀ ਪਾਵਾਂਗੇ ਆਪਾਂ ਇਕੱਲਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਵਿੱਚ ਫੋਨ ਆ ਰਿਹਾ, ਆਪਾਂ ਬਾਅਦ ਚ ਗੱਲ ਕਰਦੇ ਆ। ਹਾਂਜੀ, ਆਪਣਾ ਨਾ ਵਿੱਚ ਫੋਨ ਆ ਗਿਆ ਸੀ ਤੇ ਆਪਾਂ ਸਾਰੀਆਂ ਸਬਜ਼ੀਆਂ ਫਰਾਈ ਕਰ ਲਈਆਂ, ਪਨੀਰ, ਭਿੰਡੀਆਂ, ਸ਼ਿਮਲਾ ਮਿਰਚ, ਗਾਜਰ ਤੇ ਚੀਕਵਾ। ਤੇ ਹੁਣ ਇਹਨੂੰ ਇੱਥੇ ਤਾਂ ਚੀਕਵਾ ਬੋਲਦੇ, ਪਤਾ ਨਹੀਂ ਆਪਣੇ ਕੀ ਬੋਲਦੇ ਹੋਣਗੇ। ਵੈਸੇ ਟਿੰਡੇ ਵਰਗੇ ਆ, ਜਿੱਦਾਂ ਟਿੰਡੇ ਹੁੰਦੇ ਆਪਣੇ ਕੱਚੇ ਕੱਚੇ। ਤੇ ਇੱਧਰ ਆਪਾਂ ਪਿਆਜ਼ ਕੱਟ ਲਿਆ, ਆਪਣੇ ਛੋਟੇ ਛੋਟੇ ਟਮਾਟਰ ਸੀ ਜਿਹੜੇ ਚੈਰੀ ਟਮਾਟਰ, ਵੱਡਾ ਟਮਾਟਰ ਕੱਟ ਲਿਆ ਇੱਕ, ਹਰੀਆਂ ਮਿਰਚਾਂ ਕੱਟ ਲਈਆਂ। ਤੇ ਇਹ ਹੁਣ ਆਪਾਂ ਲਾਉਂਦੇ ਹਾਂ ਤੜਕਾ, ਜੀਰਾ ਪਾਉਂਦੇ ਹਾਂ ਤੇ ਸਬਜ਼ੀ ਨੂੰ ਆਪਾਂ ਸਾਰੀ ਨੂੰ ਥੋੜ੍ਹਾ ਥੋੜ੍ਹਾ ਤੇਲ ਪਾ ਕੇ ਆਪਾਂ ਫਰਾਈ ਕੀਤਾ ਤੇ ਜ਼ਿਆਦਾ ਨਹੀਂ ਆਪਾਂ ਤੇਲ ਪਾਇਆ। ਦਾਲ ਬਣਾ ਲਈ ਸੀ, ਮੂੰਗੀ, ਛੋਲੇ ਤੇ ਮਾਂਹ। ਸਵੇਰੇ ਆਪਾਂ ਦਾਲ ਨਾਲ ਖਾ ਲਈ ਸੀ ਰੋਟੀ ਤੇ ਹੁਣ ਆਪਾਂ ਮਿਕਸ ਸਬਜ਼ੀ ਬਣਾ ਲੈਂਦੇ ਹਾਂ। ਬਹੁਤ ਸਵਾਦ ਲੱਗਦੀ ਹੈ ਤੇ ਆਪਾਂ ਸਾਰਾ ਘੱਟ ਤੇਲ ਪਾ ਕੇ ਅੱਗੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ। ਕਿੰਨਾ ਸੋਹਣਾ ਲੱਗ ਰਿਹਾ ਸਾਰਾ ਕੁਛ, ਟਮਾਟਰ, ਪਿਆਜ਼, ਹਰੀਆਂ ਮਿਰਚਾਂ, ਕਿੰਨਾ ਸੋਹਣਾ ਲੱਗਦਾ। ਤੇ ਸੁਬਾਹ ਦੀ ਬਹੁਤ ਜ਼ਿਆਦਾ ਕਰੜੀ ਧੁੱਪ ਸੀ, ਬੜੇ ਕੱਪੜੇ ਕੁੱਪੜੇ ਸੁੱਕੇ ਤੇ 3:30 ਵਜੇ ਇੰਨਾ ਜ਼ਿਆਦਾ ਮੀਂਹ ਆ ਗਿਆ ਤੇ ਰੱਬ ਨੇ ਫਿਰ ਮੌਸਮ ਠੰਡਾ ਕਰਤਾ। 2 ਦਿਨ ਹੋ ਗਏ ਸੀਗੇ, ਇੰਨੀ ਧੁੱਪ ਸੀ ਤੇ ਬਹੁਤ ਜ਼ਿਆਦਾ ਗਰਮੀ ਸੀ ਤੇ ਰੱਬ ਨੇ ਫਿਰ ਠੰਡਾ ਮੌਸਮ ਕਰਤਾ। ਤੇ ਧੰਨਵਾਦ ਵਾਹਿਗੁਰੂ ਦਾ, ਪਰਮਾਤਮਾ ਦਾ, ਠੰਡਾ ਮੌਸਮ ਰੱਖਦਾ ਹੈ। ਲਓ ਜੀ, ਸਬਜ਼ੀ ਆਪਣੀ ਬਣ ਗਈ ਬਹੁਤ ਸੋਹਣੀ ਤੇ ਇਹਨੂੰ ਆਪਾਂ ਹੁਣ ਜਾਲੀ ਦੇ ਕੇ ਢੱਕ ਦਾਂਗੇ, ਕਿਉਂਕਿ ਜੇ ਆਪਾਂ ਇਹਦੇ ਉੱਪਰ ਢੱਕਣ ਦੇਵਾਂਗੇ ਤੇ ਭਾਫ ਬਣ ਕੇ ਵਿੱਚ ਪਾਣੀ ਬਣੂਗਾ ਤੇ ਇਹਨੂੰ ਆਪਾਂ ਜਾਲੀ ਦੇ ਕੇ ਢੱਕ ਦਾਂਗੇ। ਫਿਰ ਵਿੱਚ ਇਹਦੇ ਪਾਣੀ ਨਹੀਂ ਬਣੂਗਾ, ਭਾਫ ਨਹੀਂ ਬਣੂਗੀ ਨਾ, ਜਿਹੜੀ ਗਰਮੈਸ਼ ਹੋਈ ਨਿਕਲ ਜੂਗੀ ਸਾਰੀ। ਬਹੁਤ ਜ਼ਿਆਦਾ ਸੋਹਣੀ ਸਬਜ਼ੀ ਬਣੀ ਹੈ। ਤੁਸੀਂ ਨਾਨ ਨਾਲ, ਪਰੌਠੇ ਨਾਲ, ਫੁਲਕੇ ਨਾਲ, ਜਿੱਦਾਂ ਮਰਜ਼ੀ ਖਾਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।